ਪੰਜਾਬ ਦਾ ਪੁਨਰਵਾਸ ਸਰਕਾਰੀ ਮਸੇ- ਮਤੇ ਦੇ ਉੱਤੇ ਜਿਹੜੀਆਂ ਸਾਡੀਆਂ ਪੰਜ ਮਤੇ ਜੋ ਅਸੀਂ ਕੇਂਦਰ ਸਰਕਾਰ ਨੂੰ ਭੇਜ ਰਹੇ ਹਾਂ, ਉਹਦੇ ਤੇ ਅੱਜ ਬੋਲਣ ਦਾ ਮੌਕਾ ਦਿੱਤਾ। ਸਪੀਕਰ ਸਾਹਿਬ, ਮੈਂ ਬੜੇ ਦਿਨਾਂ ਤੋਂ ਦੇਖ ਰਿਹਾ ਕਿ ਜਿਹੜੇ ਵਿਰੋਧੀ ਨੇ ਉਹ ਸਿਰਫ ਤੇ ਸਿਰਫ ਤੱਥਾਂਹੀਣ ਗੱਲਾਂ ਕਰਦੇ ਨੇ। ਮੈਨੂੰ ਲੱਗਦਾ ਕਿ ਨਾ ਤਾਂ ਉਹ ਰੱਬ ਨੂੰ ਮੰਨਦੇ ਨੇ, ਨਾ ਕੁਦਰਤ ਨੂੰ ਮੰਨਦੇ ਨੇ, ਔਰ ਇਦਾਂ ਦੀਆਂ ਕੁਦਰਤੀ ਆਫਤਾਂ ਨੂੰ ਵੀ ਜਿਸ ਤਰੀਕੇ ਦੇ ਨਾਲ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕਿ ਮੈਨ ਮੇਡ, ਮੈਨ ਮੇਡ ਦਾ ਮਤਲਬ ਕਿ ਬੰਦੇ ਦੁਆਰਾ। ਔਰ ਮੈਂ ਇਸ ਗੱਲ ਤੋਂ ਬੜਾ ਹੈਰਾਨ ਆ ਕਿ ਪੰਜਾਬ ਦੇ ਵਿੱਚ ਇਸ ਸਾਲ ਤਕਰੀਬਨ ਲਗਾਤਾਰ ਸਵਾ ਮਹੀਨਾ ਮੀਂਹ ਪੈਂਦੇ ਰਹੇ ਆ। ਕੱਲੇ ਪੰਜਾਬ ਦੇ ਵਿੱਚ ਮੀਂਹ ਨਹੀਂ ਪੈਂਦੇ ਰਹੇ, ਹਿਮਾਚਲ ਦੇ ਵਿੱਚ ਬੱਦਲ ਫਟੇ ਆ, ਜੰਮੂ ਕਸ਼ਮੀਰ ਦੇ ਵਿੱਚ, ਉੱਤਰਾਖੰਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਤਬਾਹੀ ਮਚਾਈ ਆ। ਔਰ ਇਸ ਤਬਾਹੀ ਨੂੰ ਅਸੀਂ ਜੇ ਸਾਰੇ ਜਾਣੇ ਵਿਰੋਧੀਆਂ ਤੇ ਸਿਰਫ ਤੇ ਸਿਰਫ ਦੂਸ਼ਣਬਾਜ਼ੀ ਲਾਉਣ ਦੇ ਲਈ ਇਹਨੂੰ ਜੇ ਅਸੀਂ ਮੈਨ ਮੇਡ ਦਾ ਨਾਅਰਾ ਦੇ ਕੇ ਕੇਂਦਰ ਸਰਕਾਰ ਨੂੰ ਜੇ ਸੁਰਖਰੂ ਕਰਨਾ, ਇੱਕ ਵੱਖਰੀ ਗੱਲ ਹੈ। ਉਹਨਾਂ ਨਾਲ ਤੁਹਾਡੀ ਕੀ ਸਾਂਝ ਹੈ, ਕੀ ਆਪਣੀ ਨੇੜਤਾ ਹੈ, ਕੀ ਤੁਸੀਂ ਉੱਥੇ ਜਾਂਦੇ ਹੋ, ਕੀ ਕਰਦੇ ਹੋ, ਤੇ ਇੱਕ ਵੱਖਰਾ ਵਿਸ਼ਾ ਹੈ। ਉਹ ਪੰਜਾਬ ਦੇ ਲੋਕਾਂ ਨੂੰ ਜਾਣਦੇ ਆ ਪੰਜਾਬ ਦੇ ਲੋਕ, ਪਰ ਮੈਂ ਇਸ ਬਹਿਸ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਪਰ ਦੂਜੀ ਗੱਲ ਜਿਹੜੀ ਪੰਜਾਬ ਦੇ ਹਰ ਪਿੰਡ ਦੇ ਵਿੱਚ ਇਸ ਮੀਂਹ ਦੀ ਤਬਾਹੀ ਦੇ ਨਾਲ, ਚਾਹੇ ਜਿੱਥੇ ਹੜ੍ਹ ਆਏ ਵੀ ਹੈ ਤੇ ਜਿੱਥੇ ਹੜ੍ਹ ਨਹੀਂ ਵੀ ਆਏ, ਉਹਨਾਂ ਇਲਾਕਿਆਂ ਦੇ ਵਿੱਚ ਵੀ ਘਰਾਂ ਦਾ ਨੁਕਸਾਨ ਹੋਇਆ, ਘਰ ਗਿਰੇ ਆ। ਮੇਰੇ ਹਲਕੇ ਦੇ ਵਿੱਚ ਬੇਸ਼ੱਕ ਹੜ੍ਹ ਨਹੀਂ ਆਇਆ, ਹੜ੍ਹ ਨਹੀਂ ਆਇਆ ਸਾਡੇ ਇਲਾਕੇ ਦੇ ਵਿੱਚ, ਪਰ ਸਾਡੇ ਇਲਾਕੇ ਦਾ ਬੁਆਣੀ ਪਿੰਡ, ਉੱਥੇ ਘਰ ਗਿਰ ਗਿਆ, ਇੱਕ ਬਜ਼ੁਰਗ ਮਾਤਾ ਦੀ ਮੌਤ ਹੋ ਗਈ। ਕੀ ਇਹ ਵੀ ਮੈਨ ਮੇਡ ਸੀ? ਆ ਤੁਸੀਂ ਦੇਖ ਲਓ ਕਿ ਸਾਡੇ ਐਮਐਲਏ ਸਾਹਿਬ ਬੈਠੇ ਆ ਸੰਗੋਵਾਲ, ਦੋ ਨੌਜਵਾਨ, ਮੀਂਹ ਆਇਆ, ਕਰੰਟ ਲੱਗ ਗਿਆ, ਘਰ ਦੇ ਵਿੱਚ ਕਰੰਟ ਆ ਗਿਆ, ਕਿਉਂਕਿ ਕੱਚੇ ਘਰ ਨੇ, ਪਤਾ ਲੱਗਿਆ ਨਹੀਂ, ਦੋਨਾਂ ਨੌਜਵਾਨਾਂ ਦੀ ਮੌਤ ਹੋ ਗਈ। ਕੀ ਇਹ ਮੈਨ ਮੇਡ ਸੀ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਦਾਂ ਦੀਆਂ ਜਿਹੜੀਆਂ ਸਟੇਟਮੈਂਟ ਨੇ, ਇਹ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਹਰਟ ਕਰਦੀਆਂ ਨੇ, ਕਿਉਂਕਿ ਅਸੀਂ ਗੁਰੂ ਨੂੰ ਮੰਨਣ ਵਾਲੇ ਲੋਕ ਆ। ਗੁਰਬਾਣੀ ਦੇ ਵਿੱਚ ਵੀ ਸਾਨੂੰ ਦੱਸਿਆ ਗਿਆ ਕਿ ਉਸ ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਜੋਰ ਨਾ ਜੀਵਨ ਮਰਨ ਨਾ ਜੋਰ, ਜੋਰ ਨਾ ਰਾਜ ਮਾਲ ਮਨ ਸੋਰ, ਜੋਰ ਨਾ ਜੁਗਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁਟੇ ਸੰਸਾਰ, ਜਿਸ ਹੱਥ ਜੋਰ ਕਰ ਵੇਖੇ ਸੋਏ, ਨਾਨਕ ਉੱਤਮ ਨੀਚ ਨਾ ਕੋਏ। ਸਾਨੂੰ ਇਹ ਚੀਜ਼ ਸਮਝਣੀ ਪੈਣੀ ਆ। ਔਰ ਦੂਸਰੀ ਗੱਲ, ਜਿਹੜੀ ਪੰਜਾਬ ਦੇ ਵਿੱਚ ਹੜ੍ਹਾਂ ਦੇ ਦੌਰਾਨ ਜਿੱਦਾਂ ਦੀ ਦੂਸ਼ਣਬਾਜ਼ੀ ਕੀਤੀ ਗਈ, ਜਿੱਦਾਂ ਦਾ ਸਾਡੀ ਪਾਰਟੀ ਨੂੰ ਜਿਸ ਤਰੀਕੇ ਦੇ ਨਾਲ ਟਾਰਗੇਟ ਕਰਕੇ ਇੱਕ ਇਦਾਂ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਅਸੀਂ ਇਹਨਾਂ ਦੇ ਨਾਲ ਨਹੀਂ ਖੜੇ, ਜਦੋਂ ਕਿ ਪੰਜਾਬੀਆਂ ਦੇ ਖੂਨ ਦੇ ਵਿੱਚ ਹੈ ਕਿ ਜੇ ਘਰ ਦੇ ਉੱਤੇ ਕੋਈ ਬਿਪਤਾ ਪੈ ਜਾਵੇ ਤਾਂ ਸਾਰਾ ਪਰਿਵਾਰ ਭਾਵੇਂ ਲੜਿਆ ਹੋਵੇ, ਚਾਚੇ ਤਾਏ ਭਾਵੇਂ ਲੜੇ ਹੋਣ, ਉਹ ਡਾਂਗਾ ਉਲਾਰ ਕੇ ਬਾਹਰ ਆ ਜਾਂਦੇ ਆ। ਪਰ ਇਹ ਤਾਂ ਕੇਂਦਰ ਦੇ ਨਾਲ ਹੀ ਮਿਲ ਗਏ। ਕਹਿੰਦੇ ਮੋਦੀ ਜੀ ਤਾਂ ਤੁਹਾਨੂੰ ਪੈਸੇ ਦੇ ਗਏ, ਮੋਦੀ ਜੀ ਤਾਂ ਆਹ ਜਿਹੜੇ ਪੈਸੇ ਨੇ ਇਹ ਵੀ ਨਾ ਦੇਣ। ਮੈਂ ਕਹਿੰਦਾ ਮੋਦੀ ਬੇਸ਼ੱਕ ਨਾ ਦੇਵੇ, ਪੰਦਰਾਂ ਹਜ਼ਾਰ ਕਰੋੜ ਰੁਪਈਆ ਕਹਿ ਕੇ ਗਿਆ ਔਰ ਇੱਕ ਪੈਸਾ ਨਹੀਂ ਆਇਆ। ਸਾਡੇ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਦੱਸਿਆ ਕਿ ਉਹਦੇ ਵਿੱਚੋਂ ਇੱਕ ਪੈਸਾ ਵੀ ਪੰਜਾਬ ਨੂੰ ਨਹੀਂ ਆਇਆ, ਤੇ ਤੁਸੀਂ ਸਾਰੇ ਹੱਸਦੇ ਹੋ ਕਿ ਉਹ ਨਾ ਦੇਣ, ਉਹ ਪੈਸਾ ਨਾ ਦੇਣ। ਉਹ ਕਿਹਦੇ ਲਈ ਕਹਿ ਰਹੇ ਹੋ? ਇਹ ਤੁਸੀਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਲਈ ਕਹਿ ਰਹੇ ਹੋ ਕਿ ਪੰਜਾਬੀ ਭਾਵੇਂ ਡੁੱਬ ਜਾਣ, ਪੰਜਾਬੀ ਭਾਵੇਂ ਮਰ ਜਾਣ, ਸਾਡੀ ਬਸ ਰਾਜਨੀਤੀ ਚੱਲਦੀ ਰਹਿਣੀ ਚਾਹੀਦੀ ਆ। ਇਹਨਾਂ ਨੂੰ ਸਿਰਫ ਤੇ ਸਿਰਫ ਆਪਣੀ ਰਾਜਨੀਤੀ ਦੇ ਨਾਲ ਮਤਲਬ ਹੈ। ਜਿਨ੍ਹਾਂ ਦੇ ਘਰ ਡੁੱਬੇ ਨੇ ਉਹਨਾਂ ਨਾਲ ਕੋਈ ਮਤਲਬ ਨਹੀਂ, ਜਿਨ੍ਹਾਂ ਦੇ ਘਰਾਂ ਦੇ ਘਰ ਵਹਿ ਗਏ, ਪਸ਼ੂ ਵਹਿ ਗਏ, ਜਿਨ੍ਹਾਂ ਦੇ ਮਕਾਨ ਵਹਿ ਗਏ, ਜਿਨ੍ਹਾਂ ਦੇ ਡੰਗਰ ਵਹਿ ਗਏ, ਜਿਨ੍ਹਾਂ ਦੇ ਖੇਤ ਵਹਿ ਗਏ, ਉਹਨਾਂ ਦੇ ਨਾਲ ਸਾਨੂੰ ਕੋਈ ਮਤਲਬ ਨਹੀਂ। ਮੇਰੇ ਇਲਾਕੇ ਦੇ ਵਿੱਚ, ਮੇਰੇ ਹਲਕੇ ਦੇ ਵਿੱਚ ਭਾਵੇਂ ਹੜ੍ਹ ਨਹੀਂ ਆਇਆ, ਪਰ ਸੱਤ ਸੌ ਘਰਾਂ ਦਾ ਨੁਕਸਾਨ ਹੋਇਆ। ਸਪੀਕਰ ਸਾਹਿਬ, ਸੱਤ ਸੌ ਘਰਾਂ ਦਾ, ਕੱਲੇ ਕੱਲੇ ਪਿੰਡ ਦੇ ਵਿੱਚ ਮੈਂ ਜਾ ਕੇ ਆਇਆ, ਸੱਤ ਸੌ ਘਰਾਂ ਦਾ ਨੁਕਸਾਨ ਹੋਇਆ। ਕਿਸੇ ਦਾ ਘਰ ਗਿਰ ਗਿਆ, ਕਿਸੇ ਦੀ ਚਾਰ ਬਾਲੇ ਗਿਰ ਗਏ, ਕਿਸੇ ਦੀ ਕੰਧ ਗਿਰ ਗਈ। ਭਾਈ ਉਹਨਾਂ ਦਾ ਨੁਕਸਾਨ ਦਾ ਕੌਣ ਭਾਈ ਭਾਈ ਕਰੂਗਾ, ਕੌਣ ਭਰਪਾਈ ਕਰੂਗਾ? ਜੇ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਪਣੇ ਦਮ ਦੇ ਉੱਤੇ ਜੇ ਉਹਨਾਂ ਨੇ ਇੱਕ ਰੰਗਲਾ ਪੰਜਾਬ ਫੰਡ ਬਣਾਇਆ, ਜੇ ਉਹਨਾਂ ਨੇ ਕਿਹਾ ਕਿ ਜੇ ਕੇਂਦਰ ਸਰਕਾਰ ਸਾਨੂੰ ਪੈਸੇ ਨਹੀਂ ਦਿੰਦਾ ਤਾਂ ਪੰਜਾਬੀ ਚਾਹੇ ਜਿੱਥੇ ਹੜ੍ਹ ਆਉਣ, ਚਾਹੇ ਕਿਤੇ ਕੋਈ ਜ਼ੁਲਮ ਹੋਵੇ, ਅਸੀਂ ਉੱਥੇ ਆ ਕੇ ਖੜਦੇ ਆ।
Wind up ਕਰੋ। ਠੀਕ। ਹਰਦੀਪ ਸਿੰਘ ਮੁੰਡੀਆਂ।